ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆ ਸਹਿਣੇ, ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ, ਠੀਕ ਹੈ ਜੀ। ਨੇੜੇ ਨੇੜੇ ਪੈ ਜਾਂਦੇ ਆ ਭਦੌੜ, ਪੱਖੋ ਕੈਂਚੀਆਂ, ਠੀਕ ਹੈ ਜੀ। ਬਾਈ ਕੋਲ ਤਿੰਨ ਚਾਰ ਮੱਝਾਂ ਤੇ ਇੱਕ ਦੋ ਦੇਸੀ ਗਾਵਾਂ। ਕਰਦੇ ਆਪਾਂ ਬਾਈ ਨਾਲ ਗੱਲਬਾਤ, ਲੈਣੇ ਹੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਚਰਨਜੀਤ ਸਿੰਘ ਜੀ।
ਹਾਂਜੀ।
ਪਿੰਡ ਸਹਿਣਾ।
ਹਾਂਜੀ।
ਜ਼ਿਲ੍ਹਾ ਬਰਨਾਲਾ ਜੀ।
ਨੰਬਰ ਭਰਾ?
82890 ਜੀ।
ਹਾਂਜੀ।
42665 ਜੀ।
ਠੀਕ ਹੈ ਜੀ। ਕਿੰਨੇ ਕੁ ਨਗ ਵੀਰੇ ਆਪਣੇ ਕੋਲ ਵਿਕਾਊ ਅੱਜ?
ਨਗ ਆਪਣੇ ਕੋਲ ਜੀ ਅੱਜ ਦੋ ਤਾਂ ਇਹ ਤੋਕੜਾਂ ਝੋਟੀਆਂ ਜੀ।
ਠੀਕ ਹੈ ਜੀ।
ਇੱਕ ਜਮਾਂ ਤਾਜੀ ਸੂਈ ਆ ਜੀ।
ਠੀਕ ਹੈ ਜੀ।
ਤੇ ਇੱਕ ਫੰਡਰ ਵੀ ਹੈਗੀ ਆ।
ਠੀਕ ਹੈ ਜੀ।
ਇੱਕ ਦੇਸੀ ਗਊ ਆ ਜੀ।
ਠੀਕ ਹੈ ਜੀ।
ਛੇ ਕੁ ਡੰਗਰ ਵਿਕਰੀ ਵਾਲੇ।
ਠੀਕ ਹੈ ਜੀ। ਹਾਂਜੀ, ਆ ਪਹਿਲੀ ਮੱਝ ਦੀ ਜਾਣਕਾਰੀ ਦਿਓ ਜੀ ਇਹਦੀ।
ਇਹਦੀ ਜਾਣਕਾਰੀ, ਇਹ 5.5 ਕਿਲੋ ਦੁੱਧ ਆ, ਦੋਨੇ ਵੇਲੇ ਚਾਟ ਤੇ ਮਿਲਦੀ ਹੈ ਜੀ।
ਠੀਕ ਹੈ ਜੀ।
15 ਜੇਠ ਦੀ ਨਵੇਂ ਦੁੱਧ ਹੋਈ ਪਿਆ ਸਾਹਣ ਤੋਂ ਜੀ।
ਠੀਕ ਹੈ ਜੀ।
ਅੱਗੇ ਰਹਿਣਾ ਨਾ ਰਹਿਣਾ ਰੱਬ ਨੂੰ ਪਤਾ ਜੀ।
ਹਾਂਜੀ ਹਾਂਜੀ, ਆਪਾਂ ਖਾਲੀ ਕਰਕੇ ਦੇਵਾਂਗੇ ਹੁਣ ਤਾਂ।
ਆਪਾਂ ਹੁਣ ਤਾਂ 15 ਦਿਨ ਹੀ ਹੋਇਆ ਜੀ, ਹੱਥੀਂ ਸਮਰਾਈ ਆ।
ਠੀਕ ਹੈ ਜੀ।
ਇਹਦਾ ਮੁੱਲ 65,000 ਆ।
ਠੀਕ ਹੈ ਜੀ।
60,000 ਦੀ ਆਪਾਂ ਦੇਵਾਂਗੇ।
ਠੀਕ ਹੈ, ਮਾੜੀ ਤੋਰ ਕੇ ਦਿਖਾਓਗੇ?
ਥਣ ਲੇਵੇ ਦੀ ਸਾਫ ਆ, ਚਵਾਈ ਦੀ ਓਕੇ।
ਠੀਕ ਹੈ ਜੀ, ਥਣ ਜਮਾ ਓਕੇ ਆ ਜੀ।
ਜਮਾ 100 ਨੰਬਰ ਚੋ ਕੇ ਲਓ ਜੀ।
ਲਓ ਭਰਾ, ਬਾਈ ਜੀ ਨਾਲ ਕਹਿੰਦਾ ਵੀ ਚੋ ਕੇ ਲੈ ਜਾਓ ਤਾਂ ਆਪਣਾ ਮੱਝ ਤੇ ਦੋ ਟਾਈਮ ਤਾਂ ਤਿੰਨ ਟਾਈਮ ਚਾਟ ਤੇ ਮਿਲਦੀ ਆ। ਠੀਕ ਹੈ ਜੀ। ਬਾਈ ਜੀ ਨੇ ਰੇਟ ਵੀ ਦੱਸਤਾ, 65,000 ਬਾਈ ਕਹਿੰਦਾ ਮੁੱਲ ਆ, ਹਾਂ ਜਾਂ ਨਾ 60,000 ਦੀ ਬਾਈ ਕਹਿੰਦਾ ਹੋਊਗੀ। ਠੀਕ ਹੈ ਜੀ, ਤੋਰਾ ਤਾਰਾ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਠੀਕ ਆ ਭਰਾ, ਬੰਨ੍ਹ ਦਿਓ ਜੀ। ਹਾਂਜੀ ਬਾਈ, ਆਹ ਦੂਜੀ ਝੋਟੀ ਦਾ ਦੱਸੋ ਜੀ।
ਇਹ ਦੂਜਾ ਸੂਆ ਝੋਟੀ ਦਾ ਜੀ।
ਹਾਂਜੀ।
8 ਲੀਟਰ ਦੁੱਧ ਹੈ ਇਸ ਵੇਲੇ।
ਠੀਕ ਹੈ ਜੀ।
ਇਹ ਵੀ 15 ਜੇਠ ਦੀ ਨਵੇਂ ਦੁੱਧ ਹੋਈ ਵੀ ਆ।
ਹਾਂਜੀ।
ਚਾਟ ਤੇ ਮਿਲਦੀ ਆ ਦੋਨੇ ਵੇਲੇ।
ਮੀਣੀ ਹੈ ਜੀ ਇਹ?
ਇਹ ਇੱਕ ਸਿੰਗ ਢੇਲਾ, ਇੱਕ ਢਾਕ ਤਲਵਾਰੀ ਕਹਿ ਦਿੰਦੇ ਆ ਜੀ।
ਅੱਛਾ ਅੱਛਾ, ਠੀਕ ਹੈ।
ਮੀਣੀ ਨਹੀਂ ਗੀ ਇਹ।
ਉਧਰਲੇ ਪਾਸੇ ਇੱਕ ਡਾਉਣ ਜਾਣਾ।
ਹਾਂ ਜੀ, ਉਧਰਲਾ ਮੀਣਾ ਗਾ, ਇੱਧਰਲਾ ਹੋਰ ਢਾਕ ਤਲਵਾਰੀ ਵੀ ਕਹਿ ਦਿੰਦੇ ਇਹਨੂੰ।
ਠੀਕ ਹੈ ਜੀ।
ਦੂਜਾ ਸੂਆ, ਸੱਜਰ ਥੱਲੇ 16 ਲੀਟਰ ਸੀਗਾ।
ਹਾਂਜੀ।
ਹੁਣ 8 ਹੈਗਾ।
8 ਲੀਟਰ ਆ ਜੀ।
ਗੱਭ ਡੋਕਾ ਕਰਦੀ ਆ, ਗੱਭਣ ਰਹਿ ਗਈ ਇਹ।
ਠੀਕ ਹੈ ਜੀ। ਤੇ ਰੇਟ ਭਰਾ ਦਾ?
ਰੇਟ ਇਹਦਾ ਲੈਣ ਦੇਣ ਇੱਕੋ ਹੀ ਰੇਟ ਆ, 65,000 ਦੀ ਦੇਵਾਂਗੇ, 100 ਰੁਪਿਆ ਛੋੜ ਕਰਾਂਗੇ।
ਠੀਕ ਹੈ ਜੀ।
ਘੱਟ ਵੱਧ ਨਹੀਂ ਹੋਣਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਦੋ ਦੇਖ ਲਿਓ ਮੱਝਾਂ, ਠੀਕ ਹੈ ਨਾ। ਤੀਜੀ ਦੇਸੀ ਗਾਂ ਆਪਾਂ ਕਰਦੇ ਹਾਂ ਬਾਈ ਨਾਲ ਗੱਲ। ਹਾਂਜੀ ਬਾਈ ਜੀ, ਦੱਸੋ ਜੀ ਗਾਂ ਦੇਸੀ ਦਾ।
ਇਹ ਦੇਸੀ ਵਹਿੜ ਦੂਜੇ ਸੂਏ ਆ ਜੀ।
ਹਾਂਜੀ।
ਇਹ ਮਗਰਲੇ ਥਣ ਦੀ ਤਿੱਲ ਆ, ਅੱਜ 4-5 ਦਿਨ ਹੋ ਗਏ ਸੂਈ ਨੂੰ।
ਠੀਕ ਹੈ ਜੀ।
5 ਲੀਟਰ ਦੁੱਧ ਆ ਜੀ ਸਾਰਾ ਇਹਦੇ ਥੱਲੇ।
ਠੀਕ ਹੈ ਜੀ, ਮਗਰ ਕੀ ਹੈ ਜੀ ਇਹ?
ਮਗਰ ਇਹ ਬੱਸਾ ਹੈਗਾ ਇਹਦੇ।
ਲਓ ਭਰਾ, ਬੱਸਾ ਮਗਰ।
ਸੀਲ ਗਰੀਬ ਬਹੁਤ ਆ ਇਹ।
ਹਾਂਜੀ ਹਾਂਜੀ।
ਦੁੱਧ ਇਹ ਨਹੀਂ ਪਤਾ 10 ਕਿਲੋ ਹੀ ਕਰ ਜੇ।
ਠੀਕ ਹੈ ਜੀ।
ਹੁਣ ਇਸ ਵੇਲੇ 5 ਕਿਲੋ, 3 ਦਿਨਾਂ ਦੀ ਸੂਈ ਪਈ।
ਠੀਕ ਹੈ, 3 ਦਿਨ ਹੋ ਗਏ ਸੂਈ ਨੂੰ।
ਹਾਂਜੀ।
ਮਾੜਾ ਇਧਰਲਾ ਪਾਸਾ ਘੁਮਾ ਵੀ, ਦੂਜੇ ਪਾਸੇ ਕਰੇ ਮਾੜਾ। ਸਿੰਗ ਸੁੰਗ ਹੈ ਨਹੀਂ ਭਰਾ, ਠੀਕ ਹੈ ਜੀ। ਤੇ ਦੇਸੀ ਗਾਂ ਪਿਓਰ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ ਤੁਸੀਂ। ਪਹਿਲਾ ਬਾਈ ਜੀ ਕਹਿੰਦਾ, ਤੇ ਬਾਕੀ ਦੁੱਧ ਵਧੂ ਸੇਵਾ ਦੇ ਸਿਰ ਤੇ ਵੀ ਹੈ ਹਨਾ, ਤੇ ਚੈੱਕ ਕਰ ਸਕਦੇ। ਹਾਂਜੀ ਬਾਈ ਜੀ, ਰੇਟ ਜਾਇਜ਼ ਜਿਹਾ ਦੱਸੋ ਇਹਦਾ।
ਰੇਟ ਬਸ ਇਹਦਾ ਲੈਣ ਦੇਣ 11,000 ਰੁਪਏ।
ਠੀਕ ਹੈ ਜੀ, ਠੀਕ।
ਤੇ ਸੀਲ ਠੰਡੀ ਨਿਆਣੇ ਦੀ ਪੱਕੀ ਆ।
ਠੀਕ ਹੈ ਜੀ।
ਚੋਣ ਦੀ ਆ, ਕੋਈ ਖੋਲੀ ਜਲੇ ਮਾਰਦੀ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
5 ਦਿਨ ਸੂਈ ਨੂੰ ਹੋਏ ਆ।
ਠੀਕ ਹੈ, ਮਾੜੀ ਤੋਰ ਕੇ ਦਿਖਾ ਦੋਗੇ ਜੀ?
ਤੋਰ ਦਿੰਦੇ।
ਤੋਰ ਦਿਓ।
ਬਾਈ ਚੈੱਕ ਕਰ ਸਕਦੇ ਹੋ, ਠੀਕ ਹੈ ਨਾ। ਜਿਸ ਕਿਸੇ ਨੇ ਦੇਸੀ ਗਾਂ ਦਾ ਦੁੱਧ ਪੀਣਾ ਤਾਂ ਜਰੂਰ ਬਾਈ ਜੀ ਨਾਲ ਕੰਟੈਕਟ ਕਰਿਓ। ਪਿੰਡ ਸਹਿਣਾ, ਜ਼ਿਲ੍ਹਾ ਭਦੌੜ, ਹਾਂ ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਸੌਰੀ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਬਾਕੀ ਭਰਾ ਅੱਜ ਹੈਗੀ 15 ਤਰੀਕ, 6ਵਾਂ ਮਹੀਨਾ 2024, ਠੀਕ ਹੈ ਨਾ। ਚੈੱਕ ਕਰ ਸਕਦੇ ਹੋ, ਡੇਟ ਨੋਟ ਕਰ ਸਕਦੇ ਹੋ। ਵੈਸੇ ਤਾਂ ਤਕਰੀਬਨ ਆਪਾਂ ਹਰ ਇੱਕ ਵੀਡੀਓ 'ਚ ਦੱਸ ਹੀ ਦਿੰਦੇ, ਸ਼ਾਰਟ 'ਚ ਵੀ ਦੱਸ ਦਿੰਦੇ ਜੀ। ਚੈੱਕ ਕਰ ਸਕਦੇ ਹੋ ਤੋਰਾ ਤਾਰਾ। ਠੀਕ ਹੈ ਜੀ, ਥੋੜੀ ਜਗ੍ਹਾ ਦੀ ਪ੍ਰੋਬਲਮ ਆ ਬਾਈ ਦੇ, ਫਿਰ ਤਾਂ ਕਰਕੇ ਟਾਈਟ ਜਿਹਾ ਕੰਮ। ਲਓ ਜੀ, ਤੋਰਾ ਤਾਰਾ ਓਕੇ ਆ ਜਮਾ। ਠੀਕ ਹੈ ਜੀ, ਥਣ ਬਾਈ ਨੇ ਪਹਿਲਾਂ ਦੱਸ ਦਿੱਤਾ ਵੀ ਤਿੱਲ ਆ। ਠੀਕ ਹੈ ਜੀ, ਬੰਨ ਦੋ ਭਰਾ, ਬੰਨ ਦੋ।
ਠੀਕ।
ਪਾਣੀ ਪੀ ਲੈਂਦਾ ਜੀ। ਹਾਂਜੀ ਬਾਈ ਜੀ, ਇਹਦਾ ਦੱਸੋ ਜੀ ਜਾਣਕਾਰੀ।
ਇਹ ਫੰਡਰ ਆ ਜੀ ਬਿਲਕੁਲ।
ਠੀਕ ਹੈ ਜੀ।
ਤੇ ਇਹ ਮੱਝ ਦੇਖ ਲਓ ਜੀ, ਵਧੀਆ ਨਰੋਈ ਆ।
ਹਾਂਜੀ।
ਮੁੱਲ ਇਹਦਾ 65,000 ਕਰਦੇ ਆ ਜੀ।
ਠੀਕ ਹੈ ਜੀ। ਖਾਲੀ ਹੈ ਜੀ ਫੰਡਰ ਤਾਂ, ਦੁੱਧ ਨਹੀਂ ਦਿੰਦੀ ਇਹ?
ਨਹੀਂ ਜੀ, ਦੁੱਧ ਵੀ ਹੈ ਨਹੀਂ।
ਠੀਕ ਹੈ ਜੀ, ਤੋ ਮਾੜਾ ਪਰੇ ਨੂੰ ਕਰਿਓ। ਲਓ ਭਰਾ, ਫੰਡਰ ਹੀ ਹੈ ਜਮਾ, ਚੈੱਕ ਕਰ ਸਕਦੇ ਹੋ। ਜਿਸ ਕਿਸੇ ਨੂੰ ਜ਼ਰੂਰਤ ਹੋਈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰਿਓ। ਦੁੱਧ ਦੱਧ ਨਹੀਂ ਦਿੰਦੀ। ਠੀਕ ਹੈ ਜੀ। ਹਾਂਜੀ ਬਾਈ ਜੀ, ਆਹ ਮੱਝ ਦੀ ਜਾਣਕਾਰੀ ਦਿਓ ਚੌਥੀ ਦੀ।
ਇਹ ਜੀ ਤੀਜਾ ਸੂਆ।
ਹਾਂਜੀ।
ਥੋੜੀ ਲਿੱਸੀ ਆ, ਬੇਟੇਲੀ ਹੈਗੀ।
ਠੀਕ ਹੈ ਜੀ।
3 ਦਿਨ ਹੋਇਆ ਸੂਈ ਨੂੰ, ਤੀਜਾ ਦਿਨ ਆ, ਪਰਸੋਂ ਸੂਈ ਆ ਜੀ।
ਠੀਕ ਹੈ ਜੀ, ਮਗਰ ਕੀ ਹੈ ਬੱਚਾ?
ਮਗਰ ਕੱਟਾ ਗਾ ਜੀ।
ਠੀਕ ਹੈ ਜੀ, ਦੁੱਧ ਕਿੰਨਾ ਕੁ ਦਿੰਦੀ ਹੈ ਜੀ?
ਹੁਣ ਤਾਂ 6 ਲੀਟਰ ਆ ਜੀ।
ਠੀਕ ਹੈ ਜੀ।
ਦੁੱਧ ਦੇ ਦੂਗੀ 10 ਲੀਟਰ ਦੇ ਬਾਅਦ ਤੋਰ ਲੈਣੀ।
ਮਾੜਾ ਤੋਰ ਕੇ ਦਿਖਾ ਦੋਗੇ ਜੀ? ਤੇ ਰੇਟ ਵੀ ਦੱਸ ਦਿਓ ਜੀ ਨਾਲੇ ਦਾ। ਦੇਖ ਸਕਦੇ ਭਰਾ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ, ਠੀਕ ਹੈ, ਉਹਨੂੰ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਅੰਦਰ ਨੂੰ ਜਾਊਗੀ। ਦੇਖ ਸਕਦੇ ਹੋ ਵੀਰ ਤੋਰਾ ਤਾਰਾ। ਪਰਸੋਂ ਬਾਈ ਕਹਿੰਦਾ ਸੂਈ ਆ, ਠੀਕ ਹੈ ਜੀ। 6 ਲੀਟਰ ਦੁੱਧ ਦੱਸਿਆ। ਠੀਕ ਹੈ ਜੀ, ਇੱਧਰ ਨੂੰ ਕਰ ਦਿਓ ਮਾੜਾ ਸਾਈਡ ਤੇ, ਸਿੰਗ ਸੁੰਗ ਦੇਖ ਸਕਦੇ ਹੋ ਭਰਾ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਬਾਈ ਰੇਟ ਦੱਸ ਦਿਓ ਜੀ ਇਹਦਾ।
ਰੇਟ ਜੀ ਇਹਦਾ ਲੈਣੀ ਦੇਣੀ ਆ ਬਸ 75,000 ਰੁਪਿਆ ਜੀ।
ਠੀਕ ਹੈ ਜੀ।
100 ਰੁਪਿਆ ਛੋੜ ਕਰਾਂਗੇ।
ਥਣ ਥੁਣ ਓਕੇ ਆ ਜੀ ਜਮਾ?
ਜਮਾ 100 ਨੰਬਰ ਆ ਜੀ ਥੱਲੇ।
ਠੀਕ ਹੈ ਜੀ, ਠੀਕ ਹੈ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਜੀ। ਪਿੰਡ ਸਹਿਣਾ। ਮਿਲਦੇ ਆ ਭਰਾ ਨਵੀਂ ਵੀਡੀਓ 'ਚ। Okay, bye.